ਬਟਾਲਾ ਤੋਂ ਇਲਾਵਾ ਜੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕੀਤੀ ਜਾਵੇ, ਚਾਹੇ ਉਹ ਹਲਕਾ ਸ਼੍ਰੀ ਹਰਗੋਬਿੰਦਪੁਰ ਹੋਵੇ, ਡੇਰਾ ਬਾਬਾ ਨਾਨਕ ਹੋਵੇ, ਫਤਿਹਗੜ੍ਹ ਚੂੜੀਆਂ ਜਾਂ ਫਿਰ ਕਾਦੀਆਂ ਹੋਵੇ, ਉੱਥੇ ਫਾਇਰ ਬ੍ਰਿਗੇਡ ਦੀ ਵਿਵਸਥਾ ਨਹੀਂ ਹੈ। ਜਦੋਂ ਵੀ ਕਦੀ ਆਪੱਤੀ ਪੈਂਦੀ ਹੈ, ਅੱਗ ਲੱਗਦੀ ਹੈ, ਤਾਂ ਬਟਾਲੇ ਤੋਂ ਕਰੀਬ-ਕਰੀਬ ਰਾਊਂਡ ਅਬਾਊਟ ਗੱਲ ਕੀਤੀ ਜਾਵੇ ਤੇ ਤੀਹ ਤੋਂ ਚਾਲੀ ਕਿਲੋਮੀਟਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂਦੀਆਂ ਨੇ। ਉਨੀ ਦੇਰ ਨੂੰ ਬਹੁਤ ਸਾਰਾ ਨੁਕਸਾਨ ਹੋ ਜਾਂਦਾ। ਜਿੱਦਾਂ ਕਿ ਤਿਉਹਾਰ ਦਾ ਦਿਨ ਹੈ, ਦੀਵਾਲੀ ਚੱਲ ਰਹੀ ਹੈ ਔਰ ਦੀਵਾਲੀ ਤੇ ਅਕਸਰ ਕਈਆਂ ਥਾਵਾਂ ਤੇ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ। ਕੀ ਹੈ ਉਸ ਦੀ ਤਿਆਰੀ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਜੂਦ ਆ। ਕਿੰਨਿਆਂ ਨੂੰ ਛੁੱਟੀ ਮਿਲੀ, ਕਿੰਨਿਆਂ ਨੂੰ ਨਹੀਂ ਮਿਲੀ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਮੈਂ ਨੀਰਜ ਸ਼ਰਮਾ ਇੰਚਾਰਜ।
ਵੀਰੇ ਜੀ, ਜਿਸ ਤਰੀਕੇ ਨਾਲ ਚਾਹੇ ਉਹ ਕਾਦੀਆਂ ਹਲਕਾ ਵਾ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਸ਼੍ਰੀ ਹਰਗੋਬਿੰਦਪੁਰ, ਜੇ ਰਾਊਂਡ ਅਬਾਊਟ ਇਹਨੂੰ ਦੇਖ ਲਈਏ ਤੀਹ ਤੋਂ ਚਾਲੀ ਕਿਲੋਮੀਟਰ ਬਣਦਾ। ਕਦੀ ਵੀ ਅਣਸੁਖਾਵੀਂ ਘਟਨਾ ਵਾਪਰ ਜਾਂਦੀ, ਕਿੰਨਾ ਸਮਾਂ ਲੱਗ ਜਾਂਦਾ ਉੱਥੇ ਜਾਂਦੇ ਆ, ਜਾਂ ਇਸ ਦੂਰੀ ਨੂੰ ਘਟਾਉਣ ਲਈ ਕੀ ਕੀਤਾ ਗਿਆ?
ਸਰ, ਜਿਸ ਤਰ੍ਹਾਂ ਤਿਉਹਾਰਾਂ ਦੇ ਦਿਨ ਆ, ਪਹਿਲੇ ਤਾਂ ਮੈਂ ਆਪ ਦਾ ਵੀ ਆਪ ਜੀ ਨੂੰ ਦੀਵਾਲੀ ਤਿਉਹਾਰ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਤੁਸੀਂ ਵੀ ਸਾਡੇ ਨਾਲ ਇੱਕ ਮੇਨ ਅਦਾ ਕਰਦੇ ਹੋ ਆਪਣਾ ਰੋਲ। ਤੇ ਇਹ 'ਚ ਦੱਸਣਾ ਚਾਹਾਂਗੇ, ਦੀਵਾਲੀ ਦੀਵਾਲੀ ਦੇ ਤਿਉਹਾਰ ਦੇ ਦਿਨਾਂ ਵਿੱਚ ਸ਼ਹਿਰ 'ਚ, ਬਾਜ਼ਾਰ 'ਚ ਰਸ਼ ਜ਼ਿਆਦਾ ਹੋਣ ਕਰਕੇ ਜਿਹੜਾ ਸਾਨੂੰ ਚਾਲੀ ਕਿਲੋਮੀਟਰ ਦਾ ਵਾਇਆ ਪੈਂਦਾ ਵਾ ਸ਼੍ਰੀ ਹਰਗੋਬਿੰਦਪੁਰ ਜਾਂ ਕਾਦੀਆਂ ਜਾਂ ਫਤਿਹਗੜ੍ਹ ਚੂੜੀਆਂ ਜਾਂ ਡੇਰਾ ਬਾਬਾ ਨਾਨਕ ਦਾ, ਉਸ ਦਾ ਰਿਸਪੌਂਸ ਟਾਈਮ ਘੱਟ ਕਰਨ ਵਾਸਤੇ ਆਪਾਂ ਇਸ ਵਾਰੀ ਉਪਰਾਲਾ ਕੀਤਾ ਵੀ ਉਹਨਾਂ ਏਰੀਆ ਵਿੱਚ ਹੀ ਇੱਕ ਇੱਕ ਗੱਡੀ ਡਿਪਲੋਏ ਕੀਤੀ ਜਾਵੇ, ਜਿਹਦੇ ਕਾਰਨ ਉੱਥੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਤੇ ਟਾਈਮ ਸਿਰ ਅਸੀਂ ਜਿਹੜਾ ਵਾ ਉਹਨਾਂ ਨੂੰ ਆਪਣੀ ਸਰਵਿਸ ਦੇ ਪਾਈਏ।
ਇਸ ਤਰੀਕੇ ਨਾਲ ਆਤਿਸ਼ਬਾਜ਼ੀ ਦੇ ਹਰ ਜਗ੍ਹਾ ਤੇ ਚੱਲਦੀ, ਕਾਦੀਆਂ ਬਹੁਤ ਸਾਰੀ ਬਣਦੀ ਵੀ ਆ। ਜੇ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਬਾਰਡਰ ਏਰੀਆ ਵਾ, ਫਤਿਹਗੜ੍ਹ ਚੂੜੀਆਂ ਬੜਾ ਰਿਹਾਇਸ਼ੀ ਏਰੀਆ, ਸ਼੍ਰੀ ਹਰਗੋਬਿੰਦਪੁਰ ਦੇਖਿਆ ਜਾਵੇ ਤਾਂ ਉਹ ਵੀ ਬਟਾਲੇ ਦਾ ਹਿੱਸਾ ਵਾ। ਸੋ ਕਿਤੇ ਨਾ ਕਿਤੇ ਜਦੋਂ ਉੱਥੇ ਤੱਕ ਜਾਣਾ ਪੈਂਦਾ ਸੀ, ਬਹੁਤ ਸਾਰਾ ਨੁਕਸਾਨ ਹੋ ਜਾਂਦਾ ਸੀ। ਗੱਡੀਆਂ ਡਿਪਲੋਏ ਕਰਤੀਆਂ, ਉਹਦੇ 'ਚ ਕਿੰਨੇ ਕੁ ਮੈਂਬਰ ਲਾਏ ਆ, ਜਾਂ ਜੇ ਕੋਈ ਰੱਬ ਨਾ ਕਰੇ ਅਣਸੁਖਾਵੀਂ ਘਟਨਾ ਵਾਪਰ ਗਈ ਤੇ ਕਿੰਨੇ ਸਮੇਂ 'ਚ ਉੱਥੇ ਤੁਹਾਡੀਆਂ ਗੱਡੀਆਂ ਪਹੁੰਚ ਸਕਦੀਆਂ?
ਸਰ ਦੇਖੋ, ਸਾਡੇ ਕੋਲ ਬਟਾਲੇ 'ਚ ਇਸ ਸਮੇਂ ਤਿੰਨ ਚਾਰ ਫਾਇਰ ਟੈਂਡਰ ਵੱਡੇ ਨੇ ਔਰ ਤਿੰਨ ਫਾਇਰ ਟੈਂਡਰ ਛੋਟੇ। ਆਪਾਂ ਇੱਕ ਫਾਇਰ ਟੈਂਡਰ ਕਾਦੀਆਂ ਹਲਕੇ ਨੂੰ ਦਿੱਤਾ, ਜੋ ਨਾਲ ਹੀ ਸ਼੍ਰੀ ਹਰਗੋਬਿੰਦ ਨੂੰ ਵੀ ਕਵਰ ਕਰੇਗਾ। ਇੱਕ ਫਾਇਰ ਟੈਂਡਰ ਫਤਿਹਗੜ੍ਹ ਚੂੜੀਆਂ ਨੂੰ ਦਿੱਤਾ, ਜੋ ਨਾਲ ਹੀ ਡੇਰਾ ਬਾਬਾ ਨਾਨਕ ਨੂੰ ਕਵਰ ਕਰੇਗਾ। ਬਾਕੀ ਜਿਹੜਾ ਸਾਡਾ ਇੱਕ ਫਾਇਰ ਟੈਂਡਰ ਇੱਥੇ ਪਟਾਕਾ ਜਿੱਥੇ ਸਟਾਲ ਲੱਗੇ ਨੇ, ਇੱਕ ਉੱਥੇ ਡਿਪਲੋਏ ਕੀਤਾ ਗਿਆ ਤੇ ਬਾਕੀ ਜਿਹੜੇ ਆ ਸਾਡੇ ਮੇਨ ਜਿਹੜੇ ਕੰਟਰੋਲ ਰੂਮ 'ਚ ਰਹਿਣਗੇ। ਇੱਥੋਂ ਲੋਡ ਪੈਣ ਤੇ ਕਿਸੇ ਵੀ ਸਮੇਂ ਕਿਸੇ ਤਰਫ ਵੀ ਉਹ ਡਿਪਲੋਏ ਕੀਤੇ ਜਾ ਸਕਦੇ ਨੇ।
ਜਦੋਂ ਹੁਣ ਸਟਾਫ ਬਾਹਰ ਭੇਜਤਾ, ਗੱਡੀਆਂ ਵੀ ਬਹੁਤ ਸਾਰੀਆਂ ਬਾਹਰ ਭੇਜਤੀਆਂ, ਕਿਉਂਕਿ ਜੇ ਬਟਾਲੇ ਦੀ ਗੱਲ ਕੀਤੀ ਜਾਵੇ, ਜੇਕਰ ਇੱਥੇ ਕੋਈ ਘਟਨਾ ਵਾਪਰ ਗਈ ਤੇ ਇਹਨੂੰ ਕਿਸ ਤਰ੍ਹਾਂ ਕਵਰ ਕੀਤਾ ਜਾਏਗਾ?
ਸਰ, ਸਾਡੇ ਕੋਲ ਬਟਾਲੇ ਵਾਸਤੇ ਇਸ ਸਮੇਂ ਸਾਡੇ ਕੋਲ ਤਿੰਨ ਵੱਡੇ ਫਾਇਰ ਟੈਂਡਰ ਔਰ ਇੱਕ ਛੀ- ਦੋ ਜੀਪਾਂ ਔਰ ਤੇ ਦੋ ਵੱਡੇ ਫਾਇਰ ਟੈਂਡਰ ਰੱਖੇ ਗਏ ਨੇ। ਲੋਡ ਪੈਣ ਤੇ ਜਿਹੜੇ ਬਾਹਰ ਵੀ ਫਾਇਰ ਟੈਂਡਰ ਨੇ, ਉਹਨਾਂ ਨੂੰ ਵੀ ਇਮੀਡੀਏਟਲੀ ਬੁਲਾਇਆ ਜਾ ਸਕਦਾ।
ਤੇ ਬਾਕੀ ਸਾਡਾ ਸਟਾਫ ਜਿਹੜਾ ਵਾ, ਮੇਰੇ ਕੋਲ ਇਸ ਸਮੇਂ ਛੱਤੀ ਬੰਦੇ ਦੀ ਟੀਮ ਹੈ ਔਰ ਅਸੀਂ ਛੱਤੀ ਬੰਦਿਆਂ ਨੇ ਹੀ ਜਿਹੜੀ ਬਾਰਾਂ ਬਾਰਾਂ ਘੰਟੇ ਡਿਊਟੀ ਕੀਤੀ ਹੈ। ਕੋਈ ਦਿਨ ਤਿਉਹਾਰ ਅਸੀਂ ਘਰ ਨਹੀਂ ਮਨਾ ਰਹੇ, ਅਸੀਂ ਇੱਥੇ ਹੀ ਹਾਂ ਸਾਰੇ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹਾਂਗੇ ਵੀ ਉਹ ਬੇਫਿਕਰ ਹੋ ਕੇ ਆਪਣੀ ਦੀਵਾਲੀ ਮਨਾਉਣ, ਲੇਕਿਨ ਗ੍ਰੀਨ ਦੀਵਾਲੀ ਮਨਾਉਣ, ਪ੍ਰਦੂਸ਼ਣ ਨਾ ਕਰਨ। ਤੇ ਆਪਾਂ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਤਿਆਰ ਬਰ ਤਿਆਰ। ਇੱਕ ਮੈਂ ਤੁਹਾਡੇ ਚੈਨਲ ਤੇ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ, ਕਿਉਂਕਿ ਲੋਕਾਂ ਨੂੰ ਜ਼ਿਆਦਾਤਰ ਅਵੇਅਰਨੈਸ ਹੈ ਨਹੀਂ ਵੀ ਸਾਡੇ ਨੰਬਰ ਹੀ ਨਹੀਂ ਲੋਕਾਂ ਕੋਲ ਪਹੁੰਚ ਪਾਉਂਦੇ। ਸਾਡਾ ਬਟਾਲਾ ਫਾਇਰ ਬ੍ਰਿਗੇਡ ਦਾ ਨੰਬਰ ਹੈ ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚਾਲੀ ਇੱਕ ਸੌ ਇੱਕ ਔਰ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ।
ਹੂੰ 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 ਚਲੋ, ਜੇ ਦੇਖਿਆ ਜਾਵੇ ਤਾਂ ਤਿਆਰੀਆਂ ਹੋ ਗਈਆਂ, ਜਦੋਂ ਫਿਰ ਫਾਇਰ ਬ੍ਰਿਗੇਡ ਦਾ ਇੱਕ ਅਹਿਮ ਰੋਲ ਆ, ਚਾਹੇ ਕਿਸੇ ਵੀ ਤਿਉਹਾਰ ਦੀ ਗੱਲ ਕੀਤੀ ਜਾਵੇ ਤਾਂ ਛੁੱਟੀਆਂ ਕਿੰਨਿਆਂ ਨੂੰ ਮਿਲਦੀਆਂ, ਕਿੰਨਿਆਂ ਨੂੰ ਬੰਦ ਰਹਿੰਦੀਆਂ, ਤੇ ਜਿਹੜੇ ਇੱਥੇ ਦੀਵਾਲੀ ਮਨਾਉਂਦੇ ਕਿੱਦਾਂ ਮਨਾਉਂਦੇ ਫਿਰ?
ਸਰ, ਅਸੀਂ ਘਰ ਤੋਂ ਜ਼ਿਆਦਾ ਜਿਹੜਾ ਵਾ ਟਾਈਮ ਇੱਥੇ ਬਤੀਤ ਕਰਦੇ ਹਾਂ। ਅਸੀਂ ਘਰ ਆਪਣੇ ਨੂੰ ਘਰ ਨਾ ਮੰਨ ਕੇ ਇਹਨੂੰ ਅਸੀਂ ਜ਼ਿਆਦਾ ਆਪਣਾ ਘਰ ਮੰਨਦੇ ਹਾਂ ਔਰ ਇਹ ਸਾਡੀ ਪ੍ਰਮਾਤਮਾ ਵੱਲੋਂ ਵੀ ਸੇਵਾ ਲਗਾਈ ਗਈ ਔਰ ਸਰਕਾਰ ਵੱਲੋਂ ਵੀ ਆ, ਸਾਡੀ ਡਿਊਟੀ ਬਣਦੀ ਆ ਵੀ ਜੇ ਫੋਰਸ ਹੀ ਆਪਣਾ ਛੱਡ ਕੇ ਘਰ ਚੱਲ ਜੇਗੀ ਤਿਉਹਾਰ ਮਨਾਉਣ ਤੇ ਲੋਕੀ ਸੇਫ ਕਿਵੇਂ ਮਹਿਸੂਸ ਕਰਨਗੇ ਤੇ ਲੋਕੀ ਕਿਵੇਂ ਤਿਉਹਾਰ ਮਨਾਉਣਗੇ? ਇਸ ਕਰਕੇ ਅਸੀਂ ਆਪਣੇ ਆਪ ਨੂੰ ਸੈਕਰੀਫਾਈਸ ਕਰਕੇ ਲੋਕਾਂ ਨੂੰ ਜਿਹੜੀ ਇਹ ਸਹੂਲਤ ਪ੍ਰੋਵਾਈਡ ਕਰਦੇ ਹਾਂ।
ਬਿਲਕੁਲ, ਫਾਇਰ ਬ੍ਰਿਗੇਡ ਕਹਿੰਦੇ ਕਿ ਛੁੱਟੀਆਂ ਬੰਦ ਨੇ, ਤਿਉਹਾਰਾਂ ਦੇ ਸੀਜ਼ਨ ਆ, ਔਰ ਖਾਸ ਕਰਕੇ ਚਾਲੀ ਕਿਲੋਮੀਟਰ ਦੇ ਦਾਇਰੇ ਨੂੰ ਇਹ ਬਟਾਲਾ ਦੀ ਫਾਇਰ ਬ੍ਰਿਗੇਡ ਕਵਰ ਕਰਦੀ ਹੈ, ਜਿੱਥੇ ਚਾਲੀ ਕਿਲੋਮੀਟਰ ਦੇ ਦਾਇਰੇ 'ਚ ਵੱਖ-ਵੱਖ ਇਲਾਕਿਆਂ ਦੇ ਵਿੱਚ ਗੱਡੀਆਂ ਲਗਾਈਆਂ ਗਈਆਂ ਨੇ, ਉੱਥੇ ਸਟਾਫ ਭੇਜਿਆ ਗਿਆ ਹੈ, ਉੱਥੇ ਹੀ ਬਟਾਲੇ ਨੂੰ ਵੀ ਸੁਰੱਖਿਅਤ ਰੱਖਣ ਲਈ ਤਿਆਰੀਆਂ ਮੁਕੰਮਲ ਹੈ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਐਸੀ ਕੋਈ ਘਟਨਾ ਨਾ ਵਾਪਰੇ ਜਿਹਦੇ ਨਾਲ ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋਵੇ। ਕੈਮਰਾਮੈਨ ਮਣੀ ਦੇ ਨਾਲ ਲੂਥਰਾ, dainiksavera ਟੀਵੀ, ਬਟਾਲਾ। ਬਟਾਲਾ ਤੋਂ ਇਲਾਵਾ ਜੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕੀਤੀ ਜਾਵੇ, ਚਾਹੇ ਉਹ ਹਲਕਾ ਸ਼੍ਰੀ ਹਰਗੋਬਿੰਦਪੁਰ ਹੋਵੇ, ਡੇਰਾ ਬਾਬਾ ਨਾਨਕ ਹੋਵੇ, ਫਤਿਹਗੜ੍ਹ ਚੂੜੀਆਂ ਜਾਂ ਫਿਰ ਕਾਦੀਆਂ ਹੋਵੇ, ਉੱਥੇ ਫਾਇਰ ਬ੍ਰਿਗੇਡ ਦੀ ਵਿਵਸਥਾ ਨਹੀਂ ਹੈ। ਜਦੋਂ ਵੀ ਕਦੀ ਆਪੱਤੀ ਪੈਂਦੀ ਹੈ, ਅੱਗ ਲੱਗਦੀ ਹੈ, ਤਾਂ ਬਟਾਲੇ ਤੋਂ ਕਰੀਬ-ਕਰੀਬ ਰਾਊਂਡ ਅਬਾਊਟ ਗੱਲ ਕੀਤੀ ਜਾਵੇ ਤੇ ਤੀਹ ਤੋਂ ਚਾਲੀ ਕਿਲੋਮੀਟਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂਦੀਆਂ ਨੇ। ਉਨੀ ਦੇਰ ਨੂੰ ਬਹੁਤ ਸਾਰਾ ਨੁਕਸਾਨ ਹੋ ਜਾਂਦਾ। ਜਿੱਦਾਂ ਕਿ ਤਿਉਹਾਰ ਦਾ ਦਿਨ ਹੈ, ਦੀਵਾਲੀ ਚੱਲ ਰਹੀ ਹੈ ਔਰ ਦੀਵਾਲੀ ਤੇ ਅਕਸਰ ਕਈਆਂ ਥਾਵਾਂ ਤੇ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ। ਕੀ ਹੈ ਉਸ ਦੀ ਤਿਆਰੀ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਜੂਦ ਆ। ਕਿੰਨਿਆਂ ਨੂੰ ਛੁੱਟੀ ਮਿਲੀ, ਕਿੰਨਿਆਂ ਨੂੰ ਨਹੀਂ ਮਿਲੀ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਮੈਂ ਨੀਰਜ ਸ਼ਰਮਾ ਇੰਚਾਰਜ।
ਨੀਰਜ ਜੀ, ਜਿਸ ਤਰੀਕੇ ਨਾਲ ਚਾਹੇ ਉਹ ਕਾਦੀਆਂ ਹਲਕਾ ਵਾ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਸ਼੍ਰੀ ਹਰਗੋਬਿੰਦਪੁਰ, ਜੇ ਰਾਊਂਡ ਅਬਾਊਟ ਇਹਨੂੰ ਦੇਖ ਲਈਏ ਤੀਹ ਤੋਂ ਚਾਲੀ ਕਿਲੋਮੀਟਰ ਬਣਦਾ। ਕਦੀ ਵੀ ਅਣਸੁਖਾਵੀਂ ਘਟਨਾ ਵਾਪਰ ਜਾਂਦੀ, ਕਿੰਨਾ ਸਮਾਂ ਲੱਗ ਜਾਂਦਾ ਉੱਥੇ ਜਾਂਦੇ ਆ, ਜਾਂ ਇਸ ਦੂਰੀ ਨੂੰ ਘਟਾਉਣ ਲਈ ਕੀ ਕੀਤਾ ਗਿਆ?
ਸਰ, ਜਿਸ ਤਰ੍ਹਾਂ ਤਿਉਹਾਰਾਂ ਦੇ ਦਿਨ ਆ, ਪਹਿਲੇ ਤਾਂ ਮੈਂ ਆਪ ਦਾ ਵੀ ਆਪ ਜੀ ਨੂੰ ਦੀਵਾਲੀ ਤਿਉਹਾਰ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ।
ਤੁਸੀਂ ਵੀ ਸਾਡੇ ਨਾਲ ਇੱਕ ਮੇਨ ਅਦਾ ਕਰਦੇ ਹੋ ਆਪਣਾ ਰੋਲ। ਤੇ ਇਹ 'ਚ ਦੱਸਣਾ ਚਾਹਾਂਗੇ, ਦੀਵਾਲੀ ਦੀਵਾਲੀ ਦੇ ਤਿਉਹਾਰ ਦੇ ਦਿਨਾਂ ਵਿੱਚ ਸ਼ਹਿਰ 'ਚ, ਬਾਜ਼ਾਰ 'ਚ ਰਸ਼ ਜ਼ਿਆਦਾ ਹੋਣ ਕਰਕੇ ਜਿਹੜਾ ਸਾਨੂੰ ਚਾਲੀ ਕਿਲੋਮੀਟਰ ਦਾ ਵਾਇਆ ਪੈਂਦਾ ਵਾ ਸ਼੍ਰੀ ਹਰਗੋਬਿੰਦਪੁਰ ਜਾਂ ਕਾਦੀਆਂ ਜਾਂ ਫਤਿਹਗੜ੍ਹ ਚੂੜੀਆਂ ਜਾਂ ਡੇਰਾ ਬਾਬਾ ਨਾਨਕ ਦਾ, ਉਸ ਦਾ ਰਿਸਪੌਂਸ ਟਾਈਮ ਘੱਟ ਕਰਨ ਵਾਸਤੇ ਆਪਾਂ ਇਸ ਵਾਰੀ ਉਪਰਾਲਾ ਕੀਤਾ ਵੀ ਉਹਨਾਂ ਏਰੀਆ ਵਿੱਚ ਹੀ ਇੱਕ ਇੱਕ ਗੱਡੀ ਡਿਪਲੋਏ ਕੀਤੀ ਜਾਵੇ, ਜਿਹਦੇ ਕਾਰਨ ਉੱਥੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਤੇ ਟਾਈਮ ਸਿਰ ਅਸੀਂ ਜਿਹੜਾ ਵਾ ਉਹਨਾਂ ਨੂੰ ਆਪਣੀ ਸਰਵਿਸ ਦੇ ਪਾਈਏ।
ਇਸ ਤਰੀਕੇ ਨਾਲ ਆਤਿਸ਼ਬਾਜ਼ੀ ਦੇ ਹਰ ਜਗ੍ਹਾ ਤੇ ਚੱਲਦੀ, ਕਾਦੀਆਂ ਬਹੁਤ ਸਾਰੀ ਬਣਦੀ ਵੀ ਆ। ਜੇ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਬਾਰਡਰ ਏਰੀਆ ਵਾ, ਫਤਿਹਗੜ੍ਹ ਚੂੜੀਆਂ ਬੜਾ ਰਿਹਾਇਸ਼ੀ ਏਰੀਆ, ਸ਼੍ਰੀ ਹਰਗੋਬਿੰਦਪੁਰ ਦੇਖਿਆ ਜਾਵੇ ਤਾਂ ਉਹ ਵੀ ਅ, ਬਟਾਲੇ ਦਾ ਹਿੱਸਾ ਵਾ। ਸੋ ਕਿਤੇ ਨਾ ਕਿਤੇ ਜਦੋਂ ਉੱਥੇ ਤੱਕ ਜਾਣਾ ਪੈਂਦਾ ਸੀ, ਬਹੁਤ ਸਾਰਾ ਨੁਕਸਾਨ ਹੋ ਜਾਂਦਾ ਸੀ। ਗੱਡੀਆਂ ਡਿਪਲੋਏ ਕਰਤੀਆਂ, ਉਹਦੇ 'ਚ ਕਿੰਨੇ ਕੁ ਮੈਂਬਰ ਲਾਏ ਆ, ਜਾਂ ਜੇ ਕੋਈ ਰੱਬ ਨਾ ਕਰੇ ਅਣਸੁਖਾਵੀਂ ਘਟਨਾ ਵਾਪਰ ਗਈ ਤੇ ਕਿੰਨੇ ਸਮੇਂ 'ਚ ਉੱਥੇ ਤੁਹਾਡੀਆਂ ਗੱਡੀਆਂ ਪਹੁੰਚ ਸਕਦੀਆਂ?
ਸਰ ਦੇਖੋ, ਸਾਡੇ ਕੋਲ ਬਟਾਲੇ 'ਚ ਇਸ ਸਮੇਂ ਤਿੰਨ ਚਾਰ ਫਾਇਰ ਟੈਂਡਰ ਵੱਡੇ ਨੇ ਔਰ ਤਿੰਨ ਫਾਇਰ ਟੈਂਡਰ ਛੋਟੇ। ਆਪਾਂ ਇੱਕ ਫਾਇਰ ਟੈਂਡਰ ਕਾਦੀਆਂ ਹਲਕੇ ਨੂੰ ਦਿੱਤਾ, ਜੋ ਨਾਲ ਹੀ ਸ਼੍ਰੀ ਹਰਗੋਬਿੰਦ ਨੂੰ ਵੀ ਕਵਰ ਕਰੇਗਾ। ਇੱਕ ਫਾਇਰ ਟੈਂਡਰ ਫਤਿਹਗੜ੍ਹ ਚੂੜੀਆਂ ਨੂੰ ਦਿੱਤਾ, ਜੋ ਨਾਲ ਹੀ ਡੇਰਾ ਬਾਬਾ ਨਾਨਕ ਨੂੰ ਕਵਰ ਕਰੇਗਾ। ਬਾਕੀ ਜਿਹੜਾ ਸਾਡਾ ਇੱਕ ਫਾਇਰ ਟੈਂਡਰ ਇੱਥੇ ਪਟਾਕਾ ਜਿੱਥੇ ਸਟਾਲ ਲੱਗੇ ਨੇ, ਇੱਕ ਉੱਥੇ ਡਿਪਲੋਏ ਕੀਤਾ ਗਿਆ ਤੇ ਬਾਕੀ ਜਿਹੜੇ ਆ ਸਾਡੇ ਮੇਨ ਜਿਹੜੇ ਕੰਟਰੋਲ ਰੂਮ 'ਚ ਰਹਿਣਗੇ। ਇੱਥੋਂ ਲੋਡ ਪੈਣ ਤੇ ਕਿਸੇ ਵੀ ਸ- ਸਮੇਂ ਕਿਸੇ ਤਰਫ ਵੀ ਉਹ ਡਿਪਲੋਏ ਕੀਤੇ ਜਾ ਸਕਦੇ ਨੇ।
ਜਦੋਂ ਹੁਣ ਸਟਾਫ ਬਾਹਰ ਭੇਜਤਾ, ਗੱਡੀਆਂ ਵੀ ਬਹੁਤ ਸਾਰੀਆਂ ਬਾਹਰ ਭੇਜਤੀਆਂ, ਕਿਉਂਕਿ ਜੇ ਬਟਾਲੇ ਦੀ ਗੱਲ ਕੀਤੀ ਜਾਵੇ, ਜੇਕਰ ਇੱਥੇ ਕੋਈ ਘਟਨਾ ਵਾਪਰ ਗਈ ਤੇ ਇਹਨੂੰ ਕਿਸ ਤਰ੍ਹਾਂ ਕਵਰ ਕੀਤਾ ਜਾਏਗਾ?
ਸਰ, ਸਾਡੇ ਕੋਲ ਬਟਾਲੇ ਵਾਸਤੇ ਇਸ ਸਮੇਂ ਸਾਡੇ ਕੋਲ ਤਿੰਨ ਵੱਡੇ ਫਾਇਰ ਟੈਂਡਰ ਔਰ ਇੱਕ ਛੀ- ਦੋ ਜੀਪਾਂ ਔਰ ਤੇ ਦੋ ਵੱਡੇ ਫਾਇਰ ਟੈਂਡਰ ਰੱਖੇ ਗਏ ਨੇ। ਲੋਡ ਪੈਣ ਤੇ ਜਿਹੜੇ ਬਾਹਰ ਵੀ ਫਾਇਰ ਟੈਂਡਰ ਨੇ, ਉਹਨਾਂ ਨੂੰ ਵੀ ਇਮੀਡੀਏਟਲੀ ਬੁਲਾਇਆ ਜਾ ਸਕਦਾ। ਤੇ ਬਾਕੀ ਸਾਡਾ ਸਟਾਫ ਜਿਹੜਾ ਵਾ, ਮੇਰੇ ਕੋਲ ਇਸ ਸਮੇਂ ਛੱਤੀ ਬੰਦੇ ਦੀ ਟੀਮ ਹੈ ਔਰ ਅਸੀਂ ਛੱਤੀ ਬੰਦਿਆਂ ਨੇ ਹੀ ਜਿਹੜੀ ਬਾਰਾਂ ਬਾਰਾਂ ਘੰਟੇ ਡਿਊਟੀ ਕੀਤੀ ਹੈ। ਕੋਈ ਦਿਨ ਤਿਉਹਾਰ ਅਸੀਂ ਘਰ ਨਹੀਂ ਮਨਾ ਰਹੇ, ਅਸੀਂ ਇੱਥੇ ਹੀ ਹਾਂ ਸਾਰੇ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹਾਂਗੇ ਵੀ ਉਹ ਬੇਫਿਕਰ ਹੋ ਕੇ ਆਪਣੀ ਦੀਵਾਲੀ ਮਨਾਉਣ, ਲੇਕਿਨ ਗ੍ਰੀਨ ਦੀਵਾਲੀ ਮਨਾਉਣ, ਪ੍ਰਦੂਸ਼ਣ ਨਾ ਕਰਨ ਤੇ ਆਪਾਂ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਤਿਆਰ ਬਰ ਤਿਆਰ। ਇੱਕ ਮੈਂ ਤੁਹਾਡੇ ਚੈਨਲ ਤੇ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ, ਕਿਉਂਕਿ ਲੋਕਾਂ ਨੂੰ ਜ਼ਿਆਦਾਤਰ ਅਵੇਅਰਨੈਸ ਹੈ ਨਹੀਂ ਵੀ ਸਾਡੇ ਨੰਬਰ ਹੀ ਨਹੀਂ ਲੋਕਾਂ ਕੋਲ ਪਹੁੰਚ ਪਾਉਂਦੇ। ਸਾਡਾ ਬਾ- ਬਟਾਲਾ ਫਾਇਰ ਬ੍ਰਿਗੇਡ ਦਾ ਨੰਬਰ ਹੈ ਜ਼ੀਰੋ ਅਠਾਰਾਂ ਇਕਹੱਤਰ ਦੋ ਚਾਰ ਜ਼ੀਰੋ ਇੱਕ ਜ਼ੀਰੋ ਇੱਕ ਔਰ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੱਤ ਸੱਤ ਛਿਆਨਵੇਂ ਅੱਠ ਸੌ ਇੱਕ।
ਹੂੰ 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 ਚਲੋ, ਅਹ ਜੇ ਦੇਖਿਆ ਜਾਵੇ ਤਾਂ ਤਿਆਰੀਆਂ ਹੋ ਗਈਆਂ, ਜਦੋਂ ਫਿਰ ਫਾਇਰ ਬ੍ਰਿਗੇਡ ਦਾ ਇੱਕ ਅਹਿਮ ਰੋਲ ਆ, ਚਾਹੇ ਕਿਸੇ ਵੀ ਤਿਉਹਾਰ ਦੀ ਗੱਲ ਕੀਤੀ ਜਾਵੇ ਤਾਂ ਛੁੱਟੀਆਂ ਕਿੰਨਿਆਂ ਨੂੰ ਮਿਲਦੀਆਂ, ਕਿੰਨਿਆਂ ਨੂੰ ਬੰਦ ਰਹਿੰਦੀਆਂ, ਤੇ ਜਿਹੜੇ ਇੱਥੇ ਦੀਵਾਲੀ ਮਨਾਉਂਦੇ ਕਿੱਦਾਂ ਮਨਾਉਂਦੇ ਫਿਰ?
ਸਰ, ਅਸੀਂ ਘਰ ਤੋਂ ਜ਼ਿਆਦਾ ਜਿਹੜਾ ਵਾ ਟਾਈਮ ਇੱਥੇ ਬਤੀਤ ਕਰਦੇ ਹਾਂ। ਅਸੀਂ ਘਰ ਆਪਣੇ ਨੂੰ ਘਰ ਨਾ ਮੰਨ ਕੇ ਇਹਨੂੰ ਅਸੀਂ ਜ਼ਿਆਦਾ ਆਪਣਾ ਘਰ ਮੰਨਦੇ ਹਾਂ ਔਰ ਇਹ ਸਾਡੀ ਪ੍ਰਮਾਤਮਾ ਵੱਲੋਂ ਵੀ ਸੇਵਾ ਲਗਾਈ ਗਈ ਔਰ ਸਰਕਾਰ ਵੱਲੋਂ ਵੀ ਆ, ਸਾਡੀ ਡਿਊਟੀ ਬਣਦੀ ਆ ਵੀ ਜੇ ਫੋਰਸ ਹੀ ਆਪਣਾ ਛੱਡ ਕੇ ਘਰ ਚੱਲ ਜੇਗੀ ਤਿਉਹਾਰ ਮਨਾਉਣ ਤੇ ਲੋਕੀ ਸੇਫ ਕਿਵੇਂ ਮਹਿਸੂਸ ਕਰਨਗੇ ਤੇ ਲੋਕੀ ਕਿਵੇਂ ਤਿਉਹਾਰ ਮਨਾਉਣਗੇ? ਇਸ ਕਰਕੇ ਅਸੀਂ ਆਪਣੇ ਆਪ ਨੂੰ ਸੈਕਰੀਫਾਈਸ ਕਰਕੇ ਲੋਕਾਂ ਨੂੰ ਜਿਹੜੀ ਇਹ ਸਹੂਲਤ ਪ੍ਰੋਵਾਈਡ ਕਰਦੇ ਹਾਂ।
ਬਿਲਕੁਲ, Fire brigade ਕਹਿੰਦੇ ਕਿ ਛੁੱਟੀਆਂ ਬੰਦ ਨੇ, ਤਿਉਹਾਰਾਂ ਦੇ ਸੀਜ਼ਨ ਆ ਔਰ ਖਾਸ ਕਰਕੇ ਚਾਲੀ ਕਿਲੋਮੀਟਰ ਦੇ ਦਾਇਰੇ ਨੂੰ ਇਹ ਬਟਾਲਾ ਦੀ ਫਾਇਰ ਬ੍ਰਿਗੇਡ ਕਵਰ ਕਰਦੀ ਹੈ, ਜਿੱਥੇ ਅ, ਚਾਲੀ ਕਿਲੋਮੀਟਰ ਦੇ ਦਾਇਰੇ 'ਚ ਵੱਖ-ਵੱਖ ਇਲਾਕਿਆਂ ਦੇ ਵਿੱਚ ਗੱਡੀਆਂ ਲਗਾਈਆਂ ਗਈਆਂ ਨੇ, ਉੱਥੇ ਸਟਾਫ ਭੇਜਿਆ ਗਿਆ ਹੈ। ਉੱਥੇ ਹੀ ਬਟਾਲੇ ਨੂੰ ਵੀ ਸੁਰੱਖਿਅਤ ਰੱਖਣ ਲਈ ਤਿਆਰੀਆਂ ਮੁਕੰਮਲ ਹੈ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਐਸੀ ਕੋਈ ਘਟਨਾ ਨਾ ਵਾਪਰੇ ਜਿਹਦੇ ਨਾਲ ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋਵੇ। ਕੈਮਰਾਮੈਨ ਮਣੀ ਦੇ ਨਾਲ ਲੂਥਰਾ, dainiksavera ਟੀਵੀ, ਬਟਾਲਾ।